ਤੁਸੀਂ ਦੇਖ ਰਹੇ ਹੋ DainikSavera TV। ਅੱਜ ਸਵੇਰੇ ਤੜਕੇ ਦੀ ਗੱਲ ਕੀਤੀ ਜਾਵੇ ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾਇਆ ਜਾਵੇ। ਕੱਲ ਬਾਰਿਸ਼ ਹੋਣ ਦੇ ਨਾਲ ਜਿਹੜਾ ਧੂੰਆਂ ਅਤੇ ਫੋਗ ਦਾ ਜਿਹੜਾ ਮਿਸ਼ਰਣ ਸੀ ਉਹ ਘਟ ਗਿਆ ਤੇ ਨਾਲ ਦੀ ਨਾਲ ਹੀ ਅੱਜ ਜਿਹੜੀ ਧੁੰਦ ਆ ਉਹ ਸ਼ੁੱਧ ਪਈ ਆ, ਜਿਸ ਕਰਕੇ ਵਿਜ਼ਿਬਿਲਟੀ ਬਹੁਤ ਜ਼ਿਆਦਾ ਘਟ ਗਈ ਆ। ਸੜਕਾਂ ਤੇ ਦੇਖਿਆ ਜਾਵੇ ਤੇ ਗੱਡੀਆਂ, ਮੋਟਰਾਂ, ਬੱਸਾਂ ਜਿਹੜੀਆਂ ਬਹੁਤ ਸਲੋ ਚੱਲ ਰਹੀਆਂ ਨੇ। ਔਰ ਪੁਲਿਸ ਮੁਲਾਜ਼ਮ ਨਾਲ ਵੀ ਆਪਾਂ ਗੱਲ ਕਰਾਂਗੇ ਕਿ ਇਹ ਰਾਤ ਦੀ ਡਿਊਟੀ ਕਰ ਰਹੇ ਨੇ ਤੇ ਇਸ ਸਮੇਂ ਜਿਹੜਾ ਵਾ ਮੌਸਮ ਕਿੱਦਾਂ ਦਾ ਰਿਹਾ ਰਾਤ, ਕਿਸ ਤਰੀਕੇ ਦੇ ਨਾਲ ਰਿਹਾ ਜੀ?
ਜੋ ਮੇਰੇ ਭਾਈ ਸਾਹਿਬ ਨਾਲ ਬੋਲਿਆ ਵਾ, ਉਹ ਠੀਕ ਕਹਿ ਰਹੇ ਨੇ। ਮੈਂ ਰਾਤ ਦੀ ਡਿਊਟੀ ਕਰਕੇ ਆਇਆ ਵਾਂ। ਧੁੰਦ ਰਾਤ 11 ਵਜੇ ਤੋਂ ਆਪਣੇ ਸ਼ੁਰੂ ਹੋ ਗਈ ਪੈਣੀ, ਬੰਦੇ ਨਾਲ ਬੰਦਾ ਨਹੀਂ ਦਿਸ ਰਿਹਾ। ਟਰੱਕ ਡਰਾਈਵਰ, ਬੱਸਾਂ, ਕਾਰਾਂ ਵੀ ਅਸੀਂ ਆਪਣੀ ਚੈਕਿੰਗ ਕੀਤੀ ਉਹਨਾਂ ਦੀ, ਬਹੁਤ ਸਲੋ ਆ ਰਹੀਆਂ ਨੇ। ਇਹ ਠੰਡ ਜਿਹੜੀ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਬਹੁਤ ਜਿਹੜੀ ਆ ਮਾੜੀ ਆ। ਤੇ ਆ ਥੋੜੀ ਬਾਰਿਸ਼ ਪੈਣ ਨਾਲ ਥੋੜਾ ਆਪਣੇ ਰਾਹਤ ਮਿਲੀ ਆ। ਹਿਮਾਚਲ ਦੇ ਜਿਹੜਾ ਆਪਾਂ ਚਾਹੁੰਦੇ ਹਾਂ ਮੌਸਮ ਠੰਡਾ ਵਾ, ਉਹ ਸਾਡੇ ਹੁਣ ਪੰਜਾਬ 'ਚ ਹੀ ਆ ਗਿਆ। ਧੰਨਵਾਦ।
ਸੋ ਦੇਖ ਸਕਦੇ ਹੋ ਕਿ ਜਿੱਥੇ ਕਿ ਠੰਡ ਆਈ ਆ ਤੇ ਕਮ ਸੇ ਕਮ ਕੁਝ ਲੋਕਾਂ ਦੇ ਚਿਹਰੇ ਤੇ ਖੁਸ਼ੀ ਵੀ ਜ਼ਰੂਰ ਆ ਕਿ ਹਿਮਾਚਲ ਜਾਂ ਜੰਮੂ ਕਸ਼ਮੀਰ ਆਪਾਂ ਜਾ ਕੇ ਤੇ ਠੰਡ ਦਾ ਆਨੰਦ ਮਾਣਦੇ ਸੀ, ਉੱਥੇ ਹੀ ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ। ਸਾਡੇ ਨਾਲ ਨੇ ਇੱਕ ਵੀਰ ਜੀ ਜਿਹੜੇ, ਕੀ ਨਾਮ ਆ ਜੀ ਆਪਣਾ?
ਮੇਰਾ ਤਾਰਾ ਸਿੰਘ।
ਕਿੱਥੋਂ ਆਏ ਹੋ ਤੇ ਰਸਤੇ ਦੇ ਵਿੱਚ ਮੌਸਮ ਕਿੱਦਾਂ ਦਾ ਤੁਹਾਨੂੰ ਲੱਗਾ?
ਮੈਂ ਬਟਾਲੇ ਤੋਂ ਆਇਆ ਤੇ ਰਸਤੇ ਵਿੱਚ ਧੁੰਦ ਬਹੁਤ ਜ਼ਿਆਦਾ ਪਈ ਹੈ, ਗੱਡੀਆਂ ਬਹੁਤ ਸਲੋ ਚੱਲ ਰਹੀਆਂ ਨੇ। ਕੋਈ ਬਾਰਿਸ਼ ਪੈਣ ਨਾਲ ਰਾਹਤ ਮਿਲੀ ਸੀ, ਪਰ ਰਾਤ 12 ਵਜੇ ਫਿਰ ਧੁੰਦ ਬਹੁਤ ਜ਼ਿਆਦਾ ਪੈ ਗਈ।
ਇਹ ਕਮ ਸੇ ਕਮ ਸ਼ੁੱਧ ਸ਼ੁੱਧ ਧੁੰਦ ਤੇ ਹੈ?
ਹਾਂ, ਸ਼ੁੱਧ ਧੁੰਦ ਹੈਗੀ ਹੈ ਕੁਛ, ਹਾਂਜੀ, ਪਰ
ਸੋ ਦੇਖ ਸਕਦੇ ਹੋ ਕਿ ਜਿਹੜੀ ਇਹ ਧੁੰਦ ਵਾ ਇਸ ਟਾਈਮ ਬਹੁਤ ਜ਼ਿਆਦਾ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦਿਖਾਇਆ ਜਾਵੇ, ਮੋਟਰਸਾਈਕਲ ਸਵਾਰ ਜਿਹੜੇ ਆ ਕਿੰਨੀ ਸਲੋ ਆ ਰਹੇ ਨੇ ਔਰ ਲਾਈਟਾਂ ਜਗਾ ਕੇ ਆ ਰਹੇ ਨੇ, ਜਿਸ ਨਾਲ ਕਾਫੀ ਲੋਕ ਜਿਹੜੇ ਆ ਉਹ ਸਰਦੀ ਦਾ ਆਨੰਦ ਵੀ ਮਾਣ ਰਹੇ ਨੇ ਤੇ ਨਾਲ ਦੀ ਨਾਲ ਵਿਜ਼ਿਬਿਲਟੀ ਘੱਟ ਹੋਣ ਕਰਕੇ ਲੋਕ ਜਿਹੜੇ ਆ ਬਿਲਕੁਲ ਸਲੋ ਚੱਲ ਰਹੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, Batala, ਗੁਰਦਾਸਪੁਰ।